ਇੰਦਰਜੀਤ ਸਿੰਘ ਜਿਹੜਾ ਬੱਚੇ ਦਾ ਬਾਪ ਆ, ਉਹ ਉਹ ਸੈਂਟਰ ਦੇ ਵਿੱਚ ਆ, ਉਹ ਨਸ਼ੇ ਕਰਦਾ, ਚਿੱਟਾ ਲਾਉਂਦਾ। ਮਾਂ ਛੱਡ ਕੇ ਚਲੇ ਗਈ, ਆਪਣੇ ਪੇਕੇ ਰਹਿਣ ਲੱਗ ਗਈ। ਦਾਦੀ ਸਾਂਭਦੀ ਸੀ, ਦਾਦੀ ਚੱਲ ਵਸੀ। ਜਦੋਂ ਪੁੱਤ ਨੂੰ ਪੁੱਛਦੇ ਆ ਬੱਚੇ ਨੂੰ, ਬੇਟਾ ਦਾਦੀ ਕਿੱਥੇ ਤੇਰੀ? ਦਾਦੀ, ਦਾਦੀ,
ਦਾਦੀ
ਐ ਵੀ ਦਾਦੀ ਐ ਹੋ ਗਈ, ਵੀ ਦਾਦੀ ਮਰ ਗਈ। ਦੇਖੋ, ਦਾਦੇ ਦਾਦੀ ਦਾ ਤਾਜ ਸੀ ਇਹ, ਪਰ ਦਾਦੀ ਤੁਰ ਗਈ। ਦਾਦਾ ਇਸ ਕਾਬਲ ਨਹੀਂ, ਵਿਚਾਰਾ ਬਜ਼ੁਰਗ ਕਹਿੰਦਾ ਮੈਂ ਸਾਂਭ ਨਹੀਂ ਸਕਦਾ। ਦਾਦਾ ਜੀ ਸਾਡੇ ਕੋਲ ਲੈ ਕੇ ਆਏ ਨੇ, ਨਾਲ ਸਰਕਾਰੀ ਆਰਡਰ ਲੈ ਕੇ ਆਏ ਨੇ, ਬੱਚੇ ਨੂੰ ਇੱਥੇ ਛੱਡ ਕੇ ਜਾਣਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਹਮਿਤੋਜ ਹਮਿਤੋਜ ਸਿੰਘ ਸਨ of Inderjit Singh ਆਪਣੇ ਕੁਲਵੰਤ ਸਿੰਘ ਦਾਦਾ ਜੀ ਦੇ ਨਾਲ ਖੜਾ, ਆਪਣੇ ਪੈਰਾਂ ਤੇ ਖੜਾ ਵੀ ਨਹੀਂ ਹੋ ਸਕਦਾ। ਦਾਦਾ ਜੀ ਸਾਡੇ ਕੋਲ ਲੈ ਕੇ ਆਏ ਨੇ, ਨਾਲ ਸਰਕਾਰੀ ਆਰਡਰ ਲੈ ਕੇ ਆਏ ਨੇ, ਬੱਚੇ ਨੂੰ ਇੱਥੇ ਛੱਡ ਕੇ ਜਾਣਾ। ਇੰਦਰਜੀਤ ਸਿੰਘ ਜਿਹੜਾ ਬੱਚੇ ਦਾ ਬਾਪ ਆ, ਉਹ ਉਹ ਸੈਂਟਰ ਦੇ ਵਿੱਚ ਆ, ਉਹ ਨਸ਼ੇ ਕਰਦਾ, ਚਿੱਟਾ ਲਾਉਂਦਾ। ਮਾਂ ਕਹਿੰਦੇ ਪੁੱਤ ਕਪੁੱਤ ਹੋ ਜਾਂਦੇ ਆ, ਮਾਵਾਂ ਕਮਾਵਾਂ ਨਹੀਂ ਹੁੰਦੀਆਂ। ਮਾਂ ਕਮਾ ਹੋ ਗਈ, ਮਾਂ ਛੱਡ ਕੇ ਚਲੇ ਗਈ, ਆਪਣੇ ਪੇਕੇ ਰਹਿਣ ਲੱਗ ਗਈ। ਆਪਣਾ ਜੀਵਨ ਅੱਗੇ ਵਸਾਉਣ ਵਾਸਤੇ, ਨਵਾਂ ਘਰ ਵਸਾਉਣ ਵਾਸਤੇ ਸੋਚਣ ਲੱਗ ਗਈ। ਦਾਦੀ ਸਾਂਭਦੀ ਸੀ, ਦਾਦੀ ਚੱਲ ਵਸੀ। ਜਦੋਂ ਪੁੱਤ ਨੂੰ ਪੁੱਛਦੇ ਆ ਬੱਚੇ ਨੂੰ, ਬੇਟਾ ਦਾਦੀ ਕਿੱਥੇ ਤੇਰੀ? ਦਾਦੀ, ਦਾਦੀ,
ਦਾਦੀ
ਐ ਵੀ ਦਾਦੀ ਐ ਹੋ ਗਈ, ਵੀ ਦਾਦੀ ਮਰ ਗਈ। ਦਾਦਾ ਕਹਿੰਦਾ ਮੈਂ ਪੰਜ ਮਹੀਨੇ ਹੋ ਗਏ ਜਿਉਂ ਇਹਦੀ ਦਾਦੀ ਗਈ ਆ, ਮੈਂ ਕੰਮਕਾਰ ਛੱਡ ਕੇ ਬੈਠਾ ਘਰੇ, ਇਹਨੂੰ ਸਾਂਭ ਰਿਹਾ, ਵੀ ਹੁਣ ਮੈਂ ਸਾਂਭ ਨਹੀਂ ਸਕਦਾ। ਹੁਣ ਇਹਦੇ ਪਿੱਛੇ ਜ਼ਿੰਮੇਦਾਰ ਕੌਣ ਆ? ਜ਼ਿੰਮੇਦਾਰ ਉਹ ਘਟੀਆ ਹੈਲਥ ਸਿਸਟਮ ਆ ਸਾਡਾ, ਜਿਹਦੇ ਕਰਕੇ ਬੱਚਾ ਸਪੈਸ਼ਲ ਚਾਈਲਡ ਬਣਿਆ। ਜਨਮ ਸਮੇਂ ਕੋਈ ਦਿੱਕਤ ਆਈ ਜਾਂ ਇਹਦੇ ਵੈਕਸੀਨੇਸ਼ਨ ਸੀ ਨਹੀਂ ਸੀ ਲੱਗੀਆਂ ਪੂਰੀਆਂ, ਕਾਰਨ ਕੀ ਆ, ਇਹ ਬੱਚਾ ਕਿਉਂ ਫਿਜ਼ੀਕਲੀ ਇਦਾਂ ਪੈਦਾ ਹੋਇਆ? ਫਿਰ ਉਸ ਤੋਂ ਬਾਅਦ ਜ਼ਿੰਮੇਦਾਰ ਇਹਦਾ ਬਾਪ ਆ, ਜਿਹੜਾ ਚਿੱਟੇ ਵਰਗਾ ਘਟੀਆ ਨਸ਼ਾ ਕਰਦਾ, ਸਿੰਥੈਟਿਕ ਡਰੱਗ ਲੈਂਦਾ। ਸ਼ਾਇਦ ਇਹਦੇ ਜਨਮ ਸਮੇਂ ਵੀ, ਜਦੋਂ ਇਸ ਬੱਚੇ ਦਾ ਜਨਮ ਹੋਇਆ, ਜਦੋਂ ਇਹ ਬੱਚਾ ਕਨਸੀਵ ਹੋਇਆ ਸੀ, ਉਸ ਟਾਈਮ ਵੀ ਇਹਦਾ ਬਾਪ ਚਿੱਟਾ ਲਾਉਂਦਾ ਸੀ। ਸ਼ਾਇਦ ਉਹ ਨਸ਼ੇ ਦੇ ਕਰਕੇ, ਚਿੱਟੇ ਦੇ ਕਰਕੇ ਬੱਚੇ ਦੇ ਜਨਮ ਤੋਂ ਹੀ ਬੱਚੇ ਦੇ ਵਿੱਚ ਅਪਾਹਜਤਾ ਆ ਗਈ। ਜ਼ਿੰਮੇਦਾਰ ਉਹ ਮਾਂ ਵਾ ਜਿਹੜੀ ਛੱਡ ਕੇ ਚਲੇ ਗਈ। ਜੇ ਇਹੀ ਬੱਚਾ ਤੰਦਰੁਸਤ ਹੁੰਦਾ ਤਾਂ ਉਹ ਮਾਂ ਆਪਣੇ ਨਾਲ ਲੈ ਕੇ ਜਾਂਦੀ ਇਹਨੂੰ। ਉਹ ਕਹਿੰਦੀ ਮੇਰਾ ਪੁੱਤ ਆ, ਮੈਂ ਆਪੇ ਸਾਂਭੂਗੀ, ਮੈਂ ਪਾਲੂੰਗੀ, ਕਿਉਂਕਿ ਪਤਾ ਸੀ ਵੀ ਚੌਂ ਸਾਲਾਂ ਨੂੰ ਕਮਾਉਣ ਜੋਗਾ ਹੋ ਜਾਣਾ, ਮੇਰੀ ਸੇਵਾ ਕਰੂਗਾ। ਪਰ ਜਦੋਂ ਦੇਖਿਆ ਇਹ ਅਪਾਹਜ ਬੱਚਾ ਜਿਹਨੂੰ ਸਾਰੀ ਉਮਰ ਸੰਭਾਲਣਾ ਪੈਣਾ ਵਾ, ਜਿਹਨੂੰ ਸਾਰੀ ਉਮਰ ਐਦਾਂ ਹੀ ਫੜ ਫੜ ਕੇ ਚਲਾਉਣਾ ਪੈਣਾ, ਤਾਂ ਉਹ ਵੀ ਛੱਡ ਕੇ ਤੁਰ ਗਈ ਮਾਂ। ਉਹ ਵੀ ਆਪਣੇ ਜੀਵਨ ਨੂੰ ਅਗਲੇ ਪੜਾਅ ਤੇ ਲੈ ਕੇ ਜਾਣ ਵਾਸਤੇ ਸੋਚਣ ਲੱਗ ਗਈ। ਤੇ ਪਿੱਛੇ ਜ਼ਿੰਮੇਵਾਰੀ ਰਹਿ ਗਈ ਸੀ ਦਾਦੇ ਦਾਦੀ ਦੀ, ਤੇ ਦਾਦੀ ਵੀ ਰੱਬ ਨੂੰ ਪਿਆਰੀ ਹੋ ਗਈ। ਜ਼ਿੰਮੇਦਾਰ ਫਿਰ ਉਹ ਦਾਦੀ ਆ ਜਿਹੜੀ ਛੱਡ ਕੇ ਰੱਬ ਕੋਲ ਚਲੀ ਗਈ। ਦਾਦੀ ਜ਼ਿੰਮੇਵਾਰ ਸੀ ਜਿਹੜੀ ਇਸ ਸੋਹਣੇ ਜਿਹੇ ਪੋਤੇ ਨੂੰ ਛੱਡ ਕੇ ਤੁਰ ਗਈ, ਜਾਂ ਅੱਜ ਇਹ ਦਾਦਾ ਜ਼ਿੰਮੇਵਾਰ ਆ ਜਿਹੜਾ ਇਸ ਆਪਣੇ ਖੂਨ ਨੂੰ, ਆਪਣੇ ਪੋਤਰੇ ਨੂੰ, ਜਿਹੜਾ ਹੁਣ ਗੱਭਰੂ ਹੋਣ ਦੇ ਲਈ ਤਿਆਰ ਸੀ, ਉਹਨੂੰ ਸਰਕਾਰੀ ਆਰਡਰਾਂ ਤੇ ਆਸ਼ਰਮ 'ਚ ਛੱਡਣ ਆਇਆ। ਜਾਂ ਸਾਡਾ ਅੱਜ ਦਾ ਘਟੀਆ ਸਿਸਟਮ ਜ਼ਿੰਮੇਵਾਰ ਆ, ਅੱਜ ਦੀਆਂ ਸਰਕਾਰਾਂ ਜ਼ਿੰਮੇਵਾਰ ਆ, ਕੌਣ ਜ਼ਿੰਮੇਵਾਰ? ਪਰ ਬੜਾ ਦੁੱਖ ਲੱਗਦਾ ਜਦੋਂ ਦਾ ਅਸੀਂ ਛੋਟੇ ਬੱਚਿਆਂ ਦਾ ਪਰਿਵਾਰ ਵਧਾਉਣਾ ਸ਼ੁਰੂ ਕੀਤਾ, ਸਪੈਸ਼ਲ ਚਾਈਲਡ ਦੀ ਪਰਮਿਸ਼ਨ ਲਈ ਸਰਕਾਰੀ ਤੌਰ ਤੇ ਵੀ ਅਸੀਂ ਸਪੈਸ਼ਲ ਚਾਈਲਡ ਨੂੰ ਵੀ ਸੰਭਾਲਾਂਗੇ। ਹਰ ਰੋਜ਼ ਵਾਂਗ ਕੋਈ ਨਾ ਕੋਈ ਐਸੀ ਰੂਹ ਸਾਡੇ ਘਰ ਆਉਂਦੀ ਆ ਜਿਹਨੂੰ ਅਸੀਂ ਰੱਬੀ ਰੂਹ ਕਹਿ ਦਈਏ ਤਾਂ ਉਹ ਅਤਕਥਨੀ ਨਹੀਂ ਹੋਵੇਗੀ। ਪਰ ਉਹਦੇ ਨਾਲ ਨਾਲ ਅੱਜ ਦੇ ਕਲਯੁਗੀ ਯੁੱਗ ਦੀਆਂ ਐਸੀਆਂ ਦਾਸਤਾਵਾਂ ਵੀ ਸੁਣਨ ਨੂੰ ਮਿਲਦੀਆਂ ਜਿਨ੍ਹਾਂ ਨੂੰ ਸੁਣ ਕੇ ਅੰਦਰੋਂ ਆਪਦੀ ਰੂਹ ਵੀ ਰੋਂਦੀ ਆ। ਤੇ ਬਾਪੂ ਕਹਿੰਦਾ ਤਾਜ ਤਾਜ ਹੀ ਕਹਿੰਦੇ ਸੀ ਅਸੀਂ। ਦੇਖੋ, ਦਾਦੇ ਦਾਦੀ ਦਾ ਤਾਜ ਸੀ ਇਹ, ਪਰ ਦਾਦੀ ਤੁਰ ਗਈ, ਦਾਦਾ ਇਸ ਕਾਬਲ ਹੀ ਨਹੀਂ ਵਿਚਾਰਾ ਬਜ਼ੁਰਗ, ਕਹਿੰਦਾ ਮੈਂ ਸਾਂਭ ਨਹੀਂ ਸਕਦਾ। ਤੇ ਜੇ ਸਾਂਭ ਵੀ ਲਊ, ਕਿੰਨਾ ਕੁ ਟਾਈਮ ਹੋਰ, ਚਲੋ ਸਾਲ ਦੋ ਸਾਲ ਸਾਂਭ ਲਊ। ਸੱਠ ਸਾਲ ਦਾ ਹੋਇਆ ਹੋਇਆ, ਕਿੰਨਾ ਕੁ ਬੱਚੇ ਪਾਲਣ ਦੀ ਥੋੜੀ ਉਮਰ ਆ, ਪੈਂਹਠ ਸਾਲ ਦੀ ਉਮਰ ਆ ਕੁਲਵੰਤ ਸਿੰਘ ਦੀ। ਕਿਸੇ ਫੈਕਟਰੀ 'ਚ ਕੰਮ ਕਰਕੇ ਰੋਟੀ ਖਾਂਦਾ। ਪਹਿਲਾਂ ਆਪਦੇ ਬੱਚੇ ਪਾਲੇ, ਪੜ੍ਹਾਏ, ਵਿਆਹੇ, ਸਾਰਾ ਕੁਝ ਕਰ ਲਿਆ, ਪਰ ਅੱਜ ਆ ਡਰੱਗ ਨੇ, ਚਿੱਟੇ ਨੇ ਐਸ ਮੋੜ ਤੇ ਲਿਆ ਕੇ ਖੜਾ ਕਰਤਾ ਜਿੱਥੇ ਆਪਣੇ ਪੋਤੇ ਨੂੰ, ਇੱਕ ਅਪਾਹਜ ਪੋਤੇ ਨੂੰ ਬਾਂਹ ਤੋਂ ਫੜੀ ਖੜਾ, ਮੋਢੇ ਤੋਂ। ਕਿੱਥੇ ਇਹਨੇ ਮੋਢੇ ਦਾ ਸਹਾਰਾ ਬਣਨਾ ਸੀਗਾ ਦਾਦੇ ਦਾ, ਤੇ ਕਿੱਥੇ ਦਾਦਾ ਉਹਨੂੰ ਸਹਾਰਾ ਦੇ ਕੇ ਖੜਾ। ਅਸੀਂ ਤਾਂ ਬਾਪੂ ਨੂੰ ਵੀ ਬੇਨਤੀ ਕੀਤੀ ਸੀ, ਬਾਪੂ ਤੂੰ ਵੀ ਕੋਲੇ ਹੀ ਰੁਕ ਜਾ, ਫੈਕਟਰੀ 'ਚ ਕੰਮ ਕਿਹਦੇ ਲਈ ਕਰਨਾ, ਚਾਰ ਰੋਟੀਆਂ ਲਈ, ਇੱਥੇ ਮਿਲ ਜਾਣਗੀਆਂ, ਦਾਦਾ ਪੋਤਾ ਦੋਨੇ ਇੱਥੇ ਰਹੀ ਚੱਲੋ। ਪਰ ਬਾਪੂ ਦੀਆਂ ਵੀ ਸ਼ਾਇਦ ਕੋਈ ਮਜਬੂਰੀਆਂ। ਪਰ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਅਸੀਂ ਇਸ ਬੱਚੇ ਦਾ ਚਿਹਰਾ ਜ਼ਰੂਰ ਬਲਰ ਕੀਤਾ ਕਿਉਂਕਿ ਸਾਡੀ ਮਜਬੂਰੀ ਸੀ, ਕਾਨੂੰਨਨ ਤੌਰ ਤੇ ਅਸੀਂ ਇਹਦਾ ਫੇਸ ਨਹੀਂ ਦਿਖਾ ਸਕਦੇ। ਪਰ ਜਿਹੜੇ ਜਜ਼ਬਾਤ ਤੁਹਾਡੇ ਨਾਲ ਸਾਂਝੇ ਕੀਤੇ ਆ, ਉਹਨਾਂ ਨੂੰ ਮਹਿਸੂਸ ਜ਼ਰੂਰ ਕਰਿਓ। ਸਾਨੂੰ ਬਾਬਾ ਜੀ ਇੰਨੀ ਕੁ ਸ਼ਕਤੀ ਬਖਸ਼ਣ, ਇੰਨੀ ਕੁ ਹਿੰਮਤ ਬਖਸ਼ਣ ਵੀ ਹਮਿਤਾਜ ਸਿੰਘ ਆਪਣੀ ਜ਼ਿੰਦਗੀ ਜਿਉਣ ਜੋਗਾ ਹੋ ਜਾਵੇ, ਆਪਣੇ ਆਪ ਨੂੰ ਸੰਭਾਲਣ ਜੋਗਾ ਹੋ ਜਾਵੇ, ਕਿਸੇ ਹੋਰ ਨੂੰ ਸੰਭਾਲਣ ਜੋਗਾ ਵੀ ਹੋ ਜਾਵੇ, ਕੱਲ੍ਹ ਨੂੰ ਆਪਣੇ ਦਾਦੇ ਨੂੰ ਸਾਥ ਦੇਣ ਜੋਗਾ, ਦਾਦੇ ਦੀ ਸਪੋਰਟ ਕਰਨ ਜੋਗਾ ਹੋ ਜਾਵੇ। ਬਸ ਇਹ ਅਰਦਾਸ ਕਰਿਓ ਇੰਨੀ। ਸੱਚੇ ਪਾਤਸ਼ਾਹ waheguru ਕਿਰਪਾ ਕਰਨ। ਜਿੱਥੇ ਦਵਾਈਆਂ ਨਹੀਂ ਕੰਮ ਕਰਦੀਆਂ, ਉੱਥੇ ਦੁਆਵਾਂ ਹੀ ਕੰਮ ਕਰਦੀਆਂ। Waheguru ਜੀ ਕਾ ਖਾਲਸਾ, waheguru ਜੀ।